Canadian ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਤੇਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਵਿਸ਼ੇਸ਼ ਇੰਟਰਵਿਊ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਨੇਤਾ Pierre Poilievre ਨੇ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਲਈ ਇੱਕ ਦਲੇਰ ਦ੍ਰਿਸ਼ਟੀਕੋਣ ਪੇਸ਼ ਕੀਤਾ, ਜੋ ਸਟੀਫਨ ਹਾਰਪਰ ਯੁੱਗ ਨੂੰ ਯਾਦ ਦਿਵਾਉਂਦਾ ਹੈ। ਜਿਹੜੇ ਲੋਕ ਨਹੀਂ ਜਾਣਦੇ, ਸਟੀਫਨ ਹਾਰਪਰ ਨੇ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਪੰਦਰਾਂ ਤੱਕ ਕੈਨੇਡਾ ਦੇ ਬਾਈਵੇਂ ਪ੍ਰਧਾਨ ਮੰਤਰੀ ਵਜੋਂ ਸੇਵਾ ਨਿਭਾਈ ਸੀ। Pierre Poilievre ਦੇ ਪ੍ਰਸਤਾਵ ਦਾ ਉਦੇਸ਼ ਪ੍ਰਵਾਸੀਆਂ ਦੀ ਸਾਲਾਨਾ ਗਿਣਤੀ ਨੂੰ ਲਗਭਗ ਢਾਈ ਲੱਖ ਤੱਕ ਘਟਾਉਣਾ। ਜੇਕਰ ਹਾਰਪਰ ਅੰਕੜੇ ਦੇ ਅਨੁਸਾਰ ਦੇਖਿਆ ਜਾਵੇ ਤਾਂ ਕੈਨੇਡੀਅਨ ਕਾਨੂੰਨਾਂ ਦੀ ਉਲੰਘਣਾ ਕਰਨ ਵਾਲਿਆਂ ਲਈ ਤੇਜ਼ੀ ਨਾਲ ਦੇਸ਼ ਨਿਕਾਲੇ ਦਾ ਵਾਅਦਾ ਵੀ ਕਰਦਾ ਹੈ। ਇਸ ਪੂਰੀ ਸਟੋਰੀ ਦੇ ਵਿੱਚ ਜਿੱਥੇ ਕਾਫੀ ਪੇਚੀਦਗੀਆਂ ਨੇ, ਕੈਨੇਡਾ ਦੇ ਹਾਊਸਿੰਗ ਮਾਰਕੀਟ, ਕਾਨੂੰਨ ਪ੍ਰਣਾਲੀ, ਜਨਸੰਖਿਆ ਦ੍ਰਿਸ਼ਟੀਕੋਣ, ਇਸ ਦੇ ਸੰਭਵੀ ਪ੍ਰਭਾਵ ਦੀ ਪੜਚੋਲ ਤੇ ਨਾਲ-ਨਾਲ ਹਾਰਪਰ ਦੇ ਕਾਰਜਕਾਲ ਦੌਰਾਨ ਇਮੀਗ੍ਰੇਸ਼ਨ ਇੱਕ ਵਿਸਤ੍ਰਿਤ ਨਜ਼ਰ ਮਾਰੀ ਜਾਵੇ, ਜਿਸ ਵਿੱਚ ਮੌਜੂਦਾ ਸਥਿਤੀ, ਹਾਰਪਰ ਈਰਾ ਇਮੀਗ੍ਰੇਸ਼ਨ ਪੱਧਰ ਤੇ ਵਾਪਸ, ਰਿਹਾਇਸ਼ ਸੰਕਟ ਨੂੰ ਹੱਲ ਕਰਨਾ, ਕਾਨੂੰਨ ਤੋੜਨ ਵਾਲਿਆਂ ਦੀ ਦੇਸ਼ ਨਿਕਾਲਾ ਨੀਤੀ, ਸ਼ਰਨਾਰਥੀ ਨੀਤੀ ਵਿੱਚ ਸੁਧਾਰ, ਆਰਥਿਕ, ਰਾਜਨੀਤਿਕ, ਸਮਾਜਿਕ ਪ੍ਰਭਾਵ। ਮੌਜੂਦਾ ਸਥਿਤੀ ਦੇਖੀ ਜਾਵੇ ਤਾਂ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਨੇ ਪਿਛਲੇ ਸਾਲਾਂ ਦੌਰਾਨ ਸਥਾਈ ਨਿਵਾਸੀਆਂ ਦੇ ਦਾਖਲੇ ਵਿੱਚ ਕਾਫੀ ਵਾਧਾ ਦੇਖਿਆ। ਹਾਲਾਂਕਿ ਦੋ ਹਜ਼ਾਰ ਪੱਚੀ ਲਈ ਟੀਚੇ ਹੁਣ ਪੰਜ ਲੱਖ ਤੋਂ ਘਟਾ ਕੇ ਤਿੰਨ ਲੱਖ ਪਚਾਨਵੇਂ ਹਜ਼ਾਰ ਕਰ ਦਿੱਤੇ ਗਏ ਨੇ। ਪੋਲੀਵਰ ਦਾ ਤਰਕ ਹੈ ਕਿ ਇਸ ਤੇਜ਼ ਵਾਧੇ ਨੇ ਚੱਲ ਰਹੇ ਰਿਹਾਇਸ਼ੀ ਸੰਕਟ ਨੂੰ ਹਵਾ ਦਿੱਤੀ ਹੈ, ਜਿੱਥੇ ਮੰਗ ਸਪਲਾਈ ਤੋਂ ਕਿਤੇ ਵੱਧ ਹੈ, ਰਿਹਾਇਸ਼ੀ ਕੀਮਤਾਂ ਨੂੰ ਵਧਾ ਰਹੀ ਹੈ ਤੇ ਪਹੁੰਚ ਯੋਗਤਾ ਨੂੰ ਵੀ ਘਟਾ ਰਹੀ ਹੈ। ਹਾਰਪਰ ਦੀ ਜਿੱਥੇ ਗੱਲ ਕੀਤੀ ਜਾਵੇ ਤਾਂ ਪੋਲੀਵਰ ਦੀ ਯੋਜਨਾ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਪੰਦਰਾਂ ਤੱਕ ਸਟੀਫਨ ਹਾਰਪਰ ਦੇ ਪ੍ਰਸ਼ਾਸਨ ਦੌਰਾਨ ਬਣਾਏ ਗਏ ਇਮੀਗ੍ਰੇਸ਼ਨ ਪੱਧਰਾਂ ਨੂੰ ਦਰਸਾਉਂਦੀ ਹੈ। ਹਾਰਪਰ ਦੇ ਅੰਕੜੇ: ਹਾਰਪਰ ਕਾਰਜਕਾਲ ਦੌਰਾਨ ਕੈਨੇਡਾ ਦਾ ਸਾਲਾਨਾ ਇਮੀਗ੍ਰੇਸ਼ਨ ਆਮ ਤੌਰ ਤੇ ਦੋ ਲੱਖ ਤੋਂ ਢਾਈ ਲੱਖ ਦੇ ਵਿਚਕਾਰ ਸੀ, ਜੋ ਕਿ ਪਿਛਲੇ ਚਾਰ ਦਹਾਕਿਆਂ ਦੌਰਾਨ ਬਣਾਏ ਗਏ ਪੱਧਰਾਂ ਦੇ ਅਨੁਕੂਲ ਸੀ। ਆਰਥਿਕ ਵਰਗ ਪ੍ਰਵਾਸੀਆਂ ਤੇ ਬਹੁਤ ਜ਼ਿਆਦਾ ਧਿਆਨ ਕੇਂਦਰਿਤ ਕੀਤਾ ਗਿਆ ਸੀ, ਜਿਸ ਵਿੱਚ ਕੈਨੇਡਾ ਐਕਸਪੀਰੀਅੰਸ ਕਲਾਸ ਵਰਗੇ ਪ੍ਰੋਗਰਾਮਾਂ ਨੂੰ ਪ੍ਰਮੁੱਖਤਾ ਪ੍ਰਾਪਤ ਹੋਈ, ਜੋ ਕੈਨੇਡਾ ਦੇ ਕਿਰਤ ਬਾਜ਼ਾਰ ਵਿੱਚ ਪਹਿਲਾਂ ਹੀ ਏਕੀਕ੍ਰਿਤ ਲੋਕਾਂ ਦੇ ਪੱਖ ਵਿੱਚ ਸਨ। ਪਰਿਵਾਰਕ ਸ਼੍ਰੇਣੀ ਪਰਿਵਾਰਕ ਸ਼੍ਰੇਣੀ ਦੇ ਜਿੱਥੇ ਪ੍ਰਵਾਸੀਆਂ ਦੀ ਗਿਣਤੀ ਘਟਾਉਣ ਵੱਲ ਧਿਆਨ ਦੇਣ ਯੋਗ ਤਬਦੀਲੀਆਂ ਆਈਆਂ, ਜਿਸ ਵਿੱਚ ਮਾਪਿਆਂ ਅਤੇ ਦਾਦਾ ਦਾਦੀ ਦੇ ਲਈ ਸੁਪਰ ਵੀਜ਼ਾ ਦੇ ਕਦਮ ਵੀ ਸ਼ਾਮਲ ਸੀ, ਜਿਸ ਵਿੱਚ ਮੁਲਾਕਾਤਾਂ ਦੀ ਆਗਿਆ ਸੀ ਪਰ ਸਥਾਈ ਨਿਵਾਸ ਨਹੀਂ ਸੀ। ਸ਼ਰਨਾਰਥੀ: ਜਦੋਂ ਕੁੱਲ ਗਿਣਤੀ ਪਿਛਲੀ ਸਰਕਾਰਾਂ ਦੇ ਮੁਕਾਬਲੇ ਘਟ ਰਹੀ ਹੈ, ਤਾਂ ਇਹ ਪਹੁੰਚ ਵਧੇਰੇ ਚੋਣਵੀਂ ਸੀ, ਜਿਸ ਵਿੱਚ ਸਰਕਾਰੀ ਸਹਾਇਤਾ ਪ੍ਰਾਪਤ ਪ੍ਰੋਗਰਾਮਾਂ ਨੂੰ ਨਿੱਜੀ ਸਪਾਂਸਰਸ਼ਿਪ ਤੇ ਜ਼ੋਰ ਦਿੱਤਾ ਗਿਆ। ਪ੍ਰਸਤਾਵਿਤ ਫਾਰਮੂਲਾ: ਪੋਲੀਵਰ ਪਿਛਲੇ ਸਾਲ ਦੀਆਂ ਘਰਾਂ ਦੀਆਂ ਉਸਾਰੀਆਂ ਦਰਾਂ ਦੇ ਆਧਾਰ ਤੇ ਇੱਕ ਨਵਾਂ ਇਮੀਗ੍ਰੇਸ਼ਨ ਫਾਰਮੂਲਾ ਸੁਝਾਉਂਦਾ ਹੈ, ਜਿਸ ਦਾ ਉਦੇਸ਼ ਇੱਕ ਅਜਿਹਾ ਸੰਤੁਲਨ ਬਣਾਉਣਾ ਜਿੱਥੇ ਦੇਸ਼ ਆਪਣੀ ਰਿਹਾਇਸ਼ ਤੋਂ ਵੱਧ ਲੋਕਾਂ ਨੂੰ ਆਯਾਤ ਨਾ ਕਰੇ।
ਰਿਹਾਇਸ਼ ਸੰਕਟ ਦਾ ਹੱਲ ਕਰਨ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਵਿੱਚ ਹਾਊਸਿੰਗ ਸਰਪਲਸ ਘੱਟ ਇਮੀਗ੍ਰੇਸ਼ਨ ਪੱਧਰਾਂ ਤੇ ਵਾਪਸ ਆ ਕੇ ਪੋਲੀਵਰ ਦਾ ਮੰਨਣਾ ਹੈ ਕਿ ਕੈਨੇਡਾ ਅਗਲੇ ਚਾਰ ਸਾਲਾਂ ਵਿੱਚ ਹਾਊਸਿੰਗ ਸਰਪਲਸ ਪ੍ਰਾਪਤ ਕਰ ਸਕਦਾ, ਜਿਸ ਨਾਲ ਮੌਜੂਦਾ ਹਾਊਸਿੰਗ ਘਾਟੇ ਨੂੰ ਪੂਰਾ ਕਰਨ ਵਿੱਚ ਮਦਦ ਮਿਲੇਗੀ। ਰੀਅਲ ਅਸਟੇਟ ਸਥਿਰਤਾ ਮੰਗ ਸੰਭਵੀ ਤੌਰ ਤੇ ਘਟਣ ਨਾਲ ਰੀਅਲ ਅਸਟੇਟ ਮਾਰਕੀਟ ਸਥਿਰਤਾ ਜਾਂ ਜਾਇਦਾਦ ਦੀਆਂ ਕੀਮਤਾਂ ਵਿੱਚ ਕਮੀ ਦੇਖ ਸਕਦੇ ਨੇ, ਜਿਸ ਨਾਲ ਰਿਹਾਇਸ਼ ਵਧੇਰੇ ਪਹੁੰਚਯੋਗ ਬਣ ਸਕਦੀ ਹੈ। ਕਾਨੂੰਨ ਤੋੜਨ ਵਾਲਿਆਂ ਲਈ ਦੇਸ਼ ਨਿਕਾਲੇ ਦੀ ਨੀਤੀਆਂ ਦੀ ਤਾਂ ਤੁਰੰਤ ਕਾਰਵਾਈ। ਪੋਲੀਵਰ ਨੇ ਉਹਨਾਂ ਗੈਰ ਨਾਗਰਿਕਾਂ ਨੂੰ ਦੇਸ਼ ਨਿਕਾਲੇ ਦੀ ਵਕਾਲਤ ਕਰਦਾ ਜੋ ਤੁਰੰਤ ਅਸਥਾਈ ਵੀਜ਼ਿਆਂ ਤੇ ਕੈਨੇਡਾ ਦੇ ਵਿੱਚ ਰਹਿੰਦੇ, ਅਪਰਾਧਕ ਕੇਂਦਰਿਤ ਤੇ ਹਿੰਸਾ ਨਾਲ ਜੁੜੇ ਹਾਸਮ ਪੱਖੀ ਵਿਰੋਧੀ ਪ੍ਰਦਰਸ਼ਨਾਂ ਦੇ ਵਿੱਚ ਵੇਖੀ ਗਏ ਨੇ ਤੇ ਇਸ ਵਿੱਚ ਜਵਾਬ ਦਿੰਦੇ ਨੇ। ਕਾਨੂੰਨੀ ਅੰਤਰ ਕੈਨੇਡਾ ਨਾਗਰਿਕਤਾ ਦੁਆਰਾ ਕੀਤੇ ਗਏ ਅਪਰਾਧਾਂ ਦੇ ਲਈ ਉਹ ਕੈਨੇਡਾ ਦੀ ਨਿਆਂਇਕ ਪ੍ਰਣਾਲੀ ਦੇ ਅੰਦਰ ਮੁਕੱਦਮੇਬਾਜ਼ੀ ਤੇ ਜ਼ੋਰ ਦਿੰਦਾ ਹੈ। ਤੇਜ਼ ਦੇਸ਼ ਨਿਕਾਲੇ ਰੱਦ ਕੀਤੇ ਗਏ ਸ਼ਰਨ ਦੇ ਦਾਅਵਿਆਂ ਵਾਲੇ ਲੋਕਾਂ ਨੂੰ ਦੇਸ਼ ਨਿਕਾਲੇ ਵਿੱਚ ਮੌਜੂਦਾ ਪ੍ਰਣਾਲੀ ਦੀ ਅਕੁਸ਼ਲਤਾ ਦੀ ਆਲੋਚਨਾ। ਪੋਲੀਵਰ ਇਸ ਪ੍ਰਤੀਕਿਰਿਆ ਨੂੰ ਤੇਜ਼ ਕਰਨ ਦੇ ਉਦੇਸ਼ ਰੱਖਦਾ ਹੈ। ਚੋਣਵੀਂ ਇੰਟੈਂਸ਼ਨ ਆਮ ਤੌਰ ਤੇ ਸਖਤ ਨਿਰੰਤਰ ਦੀ ਵਕਾਲਤ ਕਰਦੇ ਹੋਏ ਉਹ ਕੁਝ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਰਕਰਾਰ ਰੱਖਣ ਤੇ ਮਹੱਤਵਪੂਰਨ ਨੂੰ ਪਹਿਚਾਣਦਾ ਹੈ ਜਿਨ੍ਹਾਂ ਨੇ ਚੰਗੀ ਤਰ੍ਹਾਂ ਏਕੀਕ੍ਰਿਤ ਕੀਤਾ, ਜਿਵੇਂ ਕਿ ਹੁਨਰਮੰਦ ਕਾਮੇ ਜੋ ਕਿਚਨਰ ਵਾਟਰਲੂ ਵਰਗੇ ਤਕਨੀਕੀ ਕੇਂਦਰਾਂ ਵਿੱਚ ਯੋਗਦਾਨ ਪਾਉਂਦੇ ਨੇ। ਸ਼ਰਨਾਰਥੀ ਨੀਤੀ ਦਾ ਨਵੀਕਰਨ ਆਖਰੀ ਵਾਰ ਪਹਿਲੀ ਪਹਿਲਾਂ ਬਾਹਰ ਕੁਸ਼ਲਤਾ ਮੁਹਿੰਮ ਤੋਂ ਪ੍ਰੇਰਿਤ। ਪੋਲੀਵਰ ਅੱਗੇ ਅਜਿਹੀ ਪ੍ਰਣਾਲੀ ਦੇ ਪ੍ਰਸਤਾਵ ਰੱਖਦਾ ਹੈ ਜਿੱਥੇ ਸਭ ਤੋਂ ਹਾਲੀਆ ਆਉਣ ਵਾਲੇ ਦਾਅਵਿਆਂ ਤੇ ਪਹਿਲਾਂ ਪ੍ਰਤੀਕਿਰਿਆ ਕੀਤੀ ਜਾਂਦੀ ਹੈ, ਝੂਠੇ ਦਾਅਵਿਆਂ ਲਈ ਵਿੰਡੋ ਨੂੰ ਘਟਾਉਂਦੀ ਹੈ ਤੇ ਇਸ ਤਰ੍ਹਾਂ ਬੈਕਲਾਗ ਬਣਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।